ਆਓ ਮੁੰਡੇ ਕਹਿੰਦੇ ਸਿਰਾ ਤੇ ਆ ਗਏ। ਆਓ ਕਹਿੰਦੇ ਮਾਝੇ ਦਾ ਕਹਿੰਦੇ ਪ੍ਰਸਿੱਧ ਬੁਲਾਰਾ ਅਮਨ ਲੋਪੋ ਕੇ ਭਰਾ ਨੂੰ ਬੇਨਤੀ ਹੈ ਕਿ ਫੈਡਰੇਸ਼ਨ ਦੇ ਨਾਲ ਟੈਕਨੀਕਲ ਟੇਬਲ ਤੇ ਆ ਕੇ ਕਨੈਕਟ ਕਰੇ ਭਰਾ ਸਾਡੇ ਅਮਨ ਲੋਪੋ ਕੇ। ਅਗਲੀ ਮੈਚ ਤੇ ਗੱਲ ਕਰੂਗਾ ਬਲਜਿੰਦਰ ਝਲਾੜੀ ਜੀ।
ਬਹੁਤ ਹੀ ਸ਼ਾਨਦਾਰ ਮੁਕਾਬਲਾ ਖੇਡਿਆ ਜਾ ਰਿਹਾ ਕਹਿੰਦੇ ਦੋਨਾਂ ਟੀਮਾਂ ਦੇ ਦਰਮਿਆਨ ਮੇਰੇ।
ਉਧਰ ਸਾਡੇ ਬਹੁਤ ਹੀ ਸਤਿਕਾਰ ਦੇ ਯੋਗ, ਉਧਰ ਸਾਡੇ ਬਹੁਤ ਹੀ ਸਤਿਕਾਰ ਦੇ ਯੋਗ ਡਾਕਟਰ ਪਵਨ ਕੁਮਾਰ ਜੀ ਭਾਰਦਵਾਜ, ਸਾਬਕਾ ਐਮਐਲਏ ਹਲਕਾ ਬਿਆਸ, ਉਹਨਾਂ ਦੇ ਲਖਤੇ ਜਿਗਰ ਕਪਿਲ ਭਾਰਦਵਾਜ ਸਾਡੇ ਨਾਲ ਪਹੁੰਚੇ ਨੇ। ਉਹਨਾਂ ਦਾ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚਣ ਤੇ ਜੀ ਆਇਆਂ, ਬਹੁਤ ਬਹੁਤ ਧੰਨਵਾਦ ਕਰ ਰਹੇ ਆ ਸਾਡਾ ਵੀਰ ਪਿਆਰਾ ਰੋਜ ਭਿੰਡਰ ਦੇ ਨਾਲ। ਉਧਰ ਸੰਦੀਪ ਵਿਰਦੀ ਵੀ ਪੁੱਜ ਗਿਆ ਮੇਰੇ ਮਿੱਤਰੋ ਬੁੱਢੇ ਥੇ ਦੀ ਧਰਤੀ ਤੋਂ। ਗੱਲ ਚੌਕੇ ਚੁੱਲ੍ਹੇ ਢਾਬੇ ਵਾਲਿਆਂ ਦੀ ਚੱਲਦੀ, ਜੋਤੀ ਢਿੱਲੋਂ ਹੋਣਾ ਦੀ ਵਿਸ਼ੇਸ਼ ਤੌਰ ਤੇ ਧੰਨਵਾਦ ਆ ਸਾਰੇ ਸਤਿਕਾਰਯੋਗ ਵੀਰਾਂ ਦਾ। ਅੱਜ ਰੋਜ਼ ਭਰਾ ਦੇ ਪਿੰਡ ਰੌਣਕਾਂ ਲੱਗੀ ਹੋਈਆਂ, ਜਨਮਗਰਾ ਧਰਤੀ ਤੇ ਰੌਣਕਾਂ ਲੱਗੀ ਹੋਈਆਂ। ਮੋਹਨ ਸਿੰਘ ਦਾ ਲਖਤੇ ਜਿਗਰ ਸਾਡਾ ਵੀਰ, ਆਓ ਦੇਖਾਂਗੇ ਰੋਜ ਭਿੰਡਰ ਅੱਜ ਦੇ ਖੇਡ ਮੇਲੇ ਦੀਆਂ ਵੱਡੀਆਂ ਜ਼ਿੰਮੇਵਾਰੀਆਂ ਸਾਂਭੀ ਬੈਠਾ। ਨਾਲ ਗਣੇਸ਼ ਕੰਗ ਯਾਰਾਂ ਦਾ ਯਾਰ ਮਿੱਤਰੋ, ਉਸ ਭਰਾ ਦਾ ਵੀ ਵੱਡਾ ਧੰਨਵਾਦ ਆ। ਪਰ ਇਧਰਲੇ ਪਾਸੇ ਖੜਕਾ ਦੜਕਾ ਆਹ ਖੇਡ ਦੇ ਮੈਦਾਨ ਵਿੱਚ ਦੇਖਾਂਗੇ ਗੱਭਰੂ ਲਾ ਲਾ ਕੇ ਮਾਰਦਾ ਹੋਇਆ ਅੰਕ ਦੇ ਦੇ ਵੀ। ਆਓ ਸਾਹਮਣੇ ਦੇ ਪਾਸੇ ਧਾਵੀ ਦੇ ਖਾਤੇ ਦੇ ਵਿੱਚ ਅਗਲੀ ਰੇਡ ਪਾਉਣੀ ਦੇਖਾਂਗੇ। ਗੁਰਦਾਸਪੁਰ ਲਾਈਨ ਦਾ ਗੱਭਰੂ ਤਿਆਰ ਬਰ ਤਿਆਰ ਆ।
ਆਹ ਕਹਿੰਦੇ ਕਬੱਡੀ ਪਾਉਣ ਵਾਸਤੇ ਗੱਭਰੂ ਤਿਆਰ ਬਰ ਤਿਆਰ ਹੈ ਖੇਡ ਦੇ ਮੈਦਾਨ ਵਿੱਚ। ਬਹੁਤ ਹੀ ਚੋਟੀ ਦਾ ਮੁਕਾਬਲਾ ਖੇਡਿਆ ਜਾ ਰਿਹਾ ਹੈ। ਇੱਕ ਪਾਸੇ ਧੰਨ ਧੰਨ ਸੰਤ ਬਾਬਾ ਹਜ਼ਾਰਾ ਸਿੰਘ ਜੀ ਕਬੱਡੀ ਕਲੱਬ ਗੁਰਦਾਸਪੁਰ ਲਾਈਨ ਦੀ ਟੀਮ ਖੇਡ ਰਹੀ ਹੈ, ਆ ਦੂਸਰੇ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਕਬੱਡੀ ਕਲੱਬ ਰਮਦਾਸ। ਮੇਰੇ ਵੀਰੋ, ਰਮਦਾਸ ਦੀ ਟੀਮ ਦੇ ਚਾਰ ਜਾਫੀ ਨੇ। ਲਓ ਸਾਹਮਣੇ ਗੁਰਦਾਸਪੁਰ ਲਾਈਨ ਦੀ ਆਹ ਟੀਮ ਦਾ ਖਿਡਾਰੀ ਪਾਉਂਦਾ ਹੋਇਆ ਕਬੱਡੀ। ਆ ਦੂਸਰੇ ਪਾਸੇ ਕਹਿੰਦੇ ਗੱਭਰੂ ਨੇ ਆਹ ਕੈਂਚੀ ਜੜ ਕੇ ਆਹ ਜੱਫਾ ਲਾਉਣ ਦੀ ਆਹ ਕੀਤੀ ਹੈ ਕੋਸ਼ਿਸ਼ ਮੇਰੇ ਵੀਰੋ ਕਿ ਗੱਲ ਤੀਹਾਂ ਤੋਂ ਸਕਿੰਟਾਂ ਤੇ ਮੁੱਕਣੀ ਹੈ, ਹਰ ਰੇਡਾਂ ਭਾਵੇਂ ਲੱਖ ਪੈਂਦੀ ਆ, ਗੱਲ ਜੱਫਿਆਂ ਤੇ ਮੁੱਕਣੀ ਹੈ। ਆਹ ਕਹਿੰਦੇ ਗੱਭਰੂ ਤੇ ਜੱਫਾ ਲਾ ਕੇ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਉਧਰਲੇ ਪਾਸੇ ਸਾਡੇ ਬੜੇ ਪਿਆਰੇ ਵੀਰ ਨੇ ਸੰਦੀਪ ਭਿੰਡਰ ਜੀ, ਜਗਰੂਪ ਭਿੰਡਰ ਸਾਹਿਬ ਤੇ ਅਮਨ ਇਟਲੀ ਜੀ, ਇਹਨਾਂ ਭਰਾਵਾਂ ਦਾ ਧੰਨਵਾਦ ਕਰਦੇ ਆ। ਅੱਜ ਸਾਡੇ ਵੀਰ ਮਾਝੇ ਦੇ ਮਝੈਲ ਕਬੱਡੀ ਪੇਜ ਵਾਲਾ ਸਾਡਾ ਭਰਾ ਕਹਿੰਦੇ ਰਾਜ ਭਿੰਡਰ, ਇਸ ਭਰਾ ਦੇ ਪਿੰਡ ਵੱਡਾ ਕਬੱਡੀ ਕੱਪ ਹੈ ਮੇਰੇ ਵੀਰੋ। ਲਓ ਪਾਉਂਦੀ ਹੋਈ ਕਬੱਡੀ, ਉਧਰ ਵੀ ਜੱਫਾ ਲੱਗ ਗਿਆ, ਇੱਧਰ ਜੱਫਾ ਤੇ ਉਧਰ ਜੱਫਾ ਲੱਗ ਗਿਆ। ਨੰਬਰ ਕਹਿੰਦੇ ਜਾਫੀ ਨੇ ਜੋੜ ਦਿੱਤਾ ਹੈ। ਆਹ ਕਹਿੰਦੇ ਭਾਗੋ ਵਾਲੀਆ ਅਮਰ ਕਬੱਡੀ ਪਾਉਣ ਵਾਸਤੇ ਤਿਆਰ ਬਰ ਤਿਆਰ ਹੈ।
ਆਓ ਭਾਗੋ ਵਾਲੀ ਆ ਅਮਰ ਤਿਆਰ ਬਰ ਤਿਆਰ ਆ ਮੇਰੇ ਮਿੱਤਰੋ। ਭਾਗੋਵਾਲ ਦੀ ਸਿੰਝ ਬਹੁਤ ਮਸ਼ਹੂਰ ਆ, ਜਿਸ ਨਗਰ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਮਾਝੇ ਦੇ ਵੱਡੇ ਖੇਡ ਪ੍ਰਮੋਟਰ ਹਰਿੰਦਰਪਾਲ ਸਿੰਘ ਜੀ ਟਿੱਕਾ ਨਾਰ ਵਾਲੇ ਦਾ ਵੱਡਾ ਪਿਆਰ ਆ, ਉਹਨਾਂ ਦੀ ਟੀਮ ਵੀ ਮੇਰੇ ਮਿੱਤਰੋ ਖੇਡਦੀ ਆ ਮੇਜਰ ਕਬੱਡੀ ਫੈਡਰੇਸ਼ਨ ਦੇ ਆਓ ਨਿਗਰਾਨੀ ਦੇ ਹੇਠ। ਪਰ ਆਹ ਦੇ ਵੀ ਸਾਹਮਣੇ ਦੇ ਪਾਸੇ ਇਸ ਵੇਲੇ ਗੱਭਰੂ ਕਰਦਾ ਹੋਇਆ ਕਮਾਲ। ਇੱਕ ਪਾਸੇ ਬਾਬਾ ਬੁੱਢਾ ਸਾਹਿਬ ਕਬੱਡੀ ਕਲੱਬ ਰਮਦਾਸ ਗੁਰਦਾਸਪੁਰ ਦਾ ਅੱਜ ਦਾ ਅਮਰ ਭਾਗੋ ਵਾਲੀਆ ਭੱਜ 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 ਮਾਸੀ ਦੇ ਪੁੱਤਾਂ ਤੇ ਅੰਕ ਆਹ ਦੇ ਵੀ ਸਾਹਮਣੇ ਦੇ ਪਾਸੇ ਗੁਰਦਾਸਪੁਰ ਲਾਈਨ ਟੀਮ ਦੇ ਖਾਤੇ ਦੇ ਵਿੱਚ ਜੁੜ ਗਏ, ਜਿਸ ਟੀਮ ਦੇ ਵੱਡੇ ਪ੍ਰਮੋਟਰ ਨੇ ਬਿੱਲਾ ਗਿੱਲ ਦਿੱਲੀ ਚੇਅਰਮੈਨ ਸਾਊਥ ਆਫ ਇੰਗਲੈਂਡ।
ਲਾਡਜੋਲ ਡੇਰੀ ਵਾਲਾ ਤੇ ਨਾਲ ਸਾਡਾ ਵੀਰ ਆ ਰਮਨ ਕਲੇਰ ਯੂਕੇ। ਸਾਰੇ ਸਤਿਕਾਰਯੋਗ ਪ੍ਰਮੋਟਰ ਵੀਰਾਂ ਦਾ ਵੱਡਾ ਧੰਨਵਾਦ ਆ। ਅੱਜ ਦਾ ਖੇਡ ਮੇਲਾ ਮਿੱਤਰੋ ਵੱਡੇ ਪੱਧਰ ਤੇ ਮੇਜਰ ਲੀਗ ਕਬੱਡੀ ਫੈਡਰੇਸ਼ਨ ਦਾ ਖੇਡਿਆ ਜਾ ਰਿਹਾ ਮਿੱਤਰੋ। ਦੋਨੇ ਬਰਾੜ ਹੋਣਾ ਦੀ ਨਿਗਰਾਨੀ ਹੇਠ ਉਧਰਲੇ ਪਾਸੇ ਵਾਟਰ ਬ੍ਰੇਕ ਤੇ ਜਿਹੜਾ ਪਹਿਲਾ ਮੁਕਾਬਲਾ ਖੇਡਿਆ ਜਾਵੇਗਾ ਅੱਜ ਦੇ ਖੇਡ ਮੇਲੇ ਦਾ ਮੇਜਰ ਲੀਗ ਕਬੱਡੀ ਫੈਡਰੇਸ਼ਨ ਦਾ, ਦੋਵਾਂ ਟੀਮਾਂ ਦੇ ਬੇਨਤੀ ਆਈ ਹੈ ਜਲਦੀ ਦੇ ਨਾਲ। ਪਹਿਲੇ ਮੈਚ ਲਈ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਮਾਝਾ ਤੇ ਸ੍ਰੀ ਬੇਰ ਸਾਹਿਬ ਕਬੱਡੀ ਕਲੱਬ ਸੁਰਖਪੁਰ ਕਪੂਰਥਲਾ, ਦੋਵਾਂ ਟੀਮਾਂ ਦੇ ਬੇਨਤੀ ਆਈਏ ਤਿਆਰੀ ਕਰਕੇ ਜਲਦੀ ਦੇ ਨਾਲ।
ਇਧਰਲੇ ਇਧਰਲੇ ਪਾਸੇ ਸਾਡੇ ਚੁੰਨਾ ਚਮਿਆਰਾ ਜੀ ਜਾਣਕਾਰੀ ਦੇ ਕੇ ਗਏ ਨੇ ਕਿ ਜਿਹੜਾ ਹੋਰ ਨੰਬਰ ਸੀ ਉਹ ਨੰਬਰ ਰੇਡਰ ਦਾ ਹੈ। ਇਹ ਸਾਡੇ ਚੁੰਨਾ ਚਮਿਆਰਾ ਜੀ ਜਾਣਕਾਰੀ ਦੇ ਕੇ ਗਏ ਨੇ, ਜਿਹੜਾ ਹੋਰ ਨੰਬਰ ਹੈ ਉਹ ਨੰਬਰ ਰੇਡਰ ਦਿੱਤਾ ਗਿਆ ਹੈ। ਬਹੁਤ ਹੀ ਚੋਟੀ ਦਾ ਮੁਕਾਬਲਾ ਖੇਡਿਆ ਜਾ ਰਿਹਾ ਹੈ। ਅਗਲੀ ਕਬੱਡੀ ਪਾਉਣ ਵਾਸਤੇ ਫਿਰ ਦੇਖਾਂਗੇ, ਆਹ ਗੱਭਰੂ ਤਿਆਰ ਬਰ ਤਿਆਰ ਹੈ। ਆਹ ਕਹਿੰਦੇ ਖੇਡ ਦੇ ਮੈਦਾਨ ਵਿੱਚ ਭਿੰਡਰਾਂ ਦੀ ਧਰਤੀ ਹੈ, ਆਹ ਵੱਡਾ ਕਬੱਡੀ ਕੱਪ ਹੈ ਮੇਰੇ ਵੀਰੋ। ਅੱਜ ਕਹਿੰਦੇ ਮੇਜਰ ਲੀਗ ਕਬੱਡੀ ਫੈਡਰੇਸ਼ਨ ਦੀਆਂ ਅੱਠ ਅਕੈਡਮੀਆਂ ਦੇ ਵੱਡੇ ਮੁਕਾਬਲੇ ਹੋਣੇ ਆ ਔਰ ਪਹਿਲੇ ਮੈਚ ਦੀਆਂ ਦੋਨੇ ਟੀਮਾਂ ਜਿਹੜੀਆਂ ਸ਼ਹੀਦ ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਮਾਝਾ ਵਰਸਸ ਬੇਰ ਸਾਹਿਬ ਕਪੂਰਥਲੇ ਦੀਆਂ ਟੀਮਾਂ ਜਿਹੜੀਆਂ ਉਹ ਖੇਡ ਦੇ ਮੈਦਾਨ ਵਿੱਚ ਆਉਣ। ਆਹ ਮੁੰਡਾ ਸਰਪੰਚਾਂ ਦਾ, ਇਹ ਆ ਕਹਿੰਦੇ ਜਸਕਰਨ ਕੋਟਲਾ ਤਰਖਾਣਾ ਦੀ ਧਰਤੀ ਦਾ, ਇਹਦਾ ਕਹਿੰਦੇ ਕੱਥੂ ਨੰਗਲ ਦੇ ਲਾਗੇ ਕਰਕੇ ਕੋਟਲਾ ਤਰਖਾਣਾ ਪਿੰਡ ਹੈ, ਕਰਨ ਨਾਮ ਹੈ, ਇਹਨੇ ਹੁਣ ਨੰਬਰ ਜੋੜਿਆ ਹੈ। ਗਲਤੀ ਜੋਤਿਆ ਪਾਗਲੀ ਕਬੱਡੀ ਆਹ ਖੇਡ ਦੇ ਮੈਦਾਨ ਵਿੱਚ ਆਹ ਕਹਿੰਦੇ ਯੋਧੇ ਨੇ ਕਬੱਡੀ ਪਾਉਣ ਵਾਸਤੇ ਜਦੋਂ ਵਧਾਏ ਨੇ ਮੇਰੇ ਵੀਰੋ।
ਆਓ ਜੋਤੇ ਨੇ ਕਬੱਡੀ ਪਾਤੀ ਹੈ ਖੇਡ ਦੇ ਮੈਦਾਨ ਦੇ ਵਿੱਚ। ਐਨ ਕਹਿੰਦੇ ਮੱਠੀ ਮੱਠੀ ਜਾਂਦੀ ਹੋਈ ਹਵਾ, ਕਿੱਡੀਆਂ ਕਬਾਬੀਆਂ ਫੁੱਟੀਆਂ ਵਰਗੀ ਲੱਗੀ ਹੋਈ ਧੁੱਪ, ਪਿੰਡਰਾਂ ਦੀ ਧਰਤੀ ਆ, ਮਾਝੇ ਦਾ ਮਾਣ ਮੱਤਾ ਨਗਰ ਆ। ਅਮਨ ਲੋਪੋ ਜੀ ਵੀ ਸਾਡੇ ਦਰਮਿਆਨ ਨੇ, ਉਮਰੀ ਵਾਲੇ ਦਾ ਬੂਟਾ ਮਿੱਤਰੋ, ਜਿਨ੍ਹਾਂ ਨੇ ਪਹਿਲੇ ਮੈਚ ਦੇ ਵਿੱਚ ਬੋਲਾਂ ਦੀ ਸਾਂਝ ਪਾਉਣੀ ਆ। ਵੀਰਾਂ ਨੇ ਬੇਨਤੀ ਆਪਣੀ ਚਾਹ ਪਾਣੀ ਛਕ ਲੈਣ, ਤਿਆਰੀ ਕਰ ਲੈਣ। ਪਹਿਲਾ ਮੈਚ ਜਿਹੜਾ ਖੇਡਿਆ ਜਾਊ ਉਹਨਾਂ ਦੇ ਵਿੱਚ ਬੋਲਾਂ ਦੀ ਸਾਂਝ ਪਾਉਣਗੇ। ਵਿਸ਼ੇਸ਼ ਤੌਰ ਤੇ ਧੰਨਵਾਦ।
ਆਹ ਸਾਹਮਣੇ ਮੇਰੇ ਵੀਰੋ, ਜਿੰਨੇ ਵੀ ਸਾਡੇ ਵੀਰ ਪੁੱਜੇ ਨੇ ਪੈਰ ਭਰਾਵਾਂ ਦਾ ਧੰਨਵਾਦ ਕਰਦੇ ਆ। ਬਹੁਤ ਹੀ ਵਧੀਆ ਸੇਵਾਵਾਂ ਸਾਡੇ ਭਰਾ ਨਿਭਾ ਰਹੇ ਨੇ। ਮੇਜਰ ਲੀਗ ਕਬੱਡੀ ਫੈਡਰੇਸ਼ਨ ਦੇ ਜਿੰਨੇ ਵੀ ਅਹੁਦੇਦਾਰ ਪੁੱਜੇ ਨੇ, ਸਾਰਿਆਂ ਦਾ ਧੰਨਵਾਦ ਕੀਤਾ ਜਾ ਰਿਹਾ ਹੈ। ਆਓ ਹਮਲੇ ਫਿਰ ਕਹਿੰਦੇ ਗੱਭਰੂ ਨੇ ਬਾਹਾਂ ਖਿਲਾਰੀਆਂ ਨੇ, ਚਾਰ ਜਾਫੀ ਤਿਆਰ ਨੇ ਤੇ ਚਾਰ ਖੜੇ ਜਾਫੀ, ਧਾਵੀ ਆ ਗਿਆ ਨੱਠ ਕੇ ਕਿ ਕੌਣ ਖਿੱਚੂ ਵਿੱਟੇ, ਕੌਣ ਲੱਗੂ ਭੱਜ ਕੇ। ਆ ਕਿਹਦੇ ਮੋਟੇ ਪੱਟ, ਕਿਹਦੇ ਡੌਲੇ ਪਏ ਗੁੰਦੇ ਐ। ਇਹ ਧਰਤ ਮੇਰੇ ਪੰਜਾਬ ਦੀ, ਇੱਥੇ ਸ਼ੇਰ ਹੀ ਪੈਦਾ ਹੁੰਦੇ ਐ। ਆਹ ਕਹਿੰਦੇ ਨੰਬਰ ਕਹਿੰਦੇ ਜਾਫੀ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਖੇਡ ਦੇ ਮੈਦਾਨ ਵਿੱਚ ਸਾਡੇ ਵੱਡੇ ਭਰਾ ਜੀ ਬੂਟਾ ਉਮਰੀਆਣਾ ਜੀ, ਨਾਲ ਅਮਨ ਲੋਪੋ ਜੀ, ਵਿਸ਼ਾਲ ਦੁਲਾਏ, ਸਰਜੀਤ ਪ੍ਰਾਜਾ, ਮੱਖਣ ਅਲੀ ਜੀ, ਅਮਰੀਕ ਖੋਸਾ ਕੋਟਲਾ ਔਰ ਸਾਰੇ ਭਰਾਵਾਂ ਦਾ ਧੰਨਵਾਦ ਕਰਦੇ ਹਾਂ।
ਹਾਂਜੀ, ਹੋਰ ਸਿਹਤਾਂ ਵਧੀਆ ਵਧੀਆ।
ਬਰਾੜ ਵੀਰ ਦਾ ਧੰਨਵਾਦ, ਅਮਰਤ ਵੀਰ ਦਾ ਧੰਨਵਾਦ ਆ, ਜਿਹਨੇ ਵੀ ਸਾਡੇ ਭਰਾ ਪੁੱਜੇ ਹੋਏ ਨੇ। ਆਹ ਕਹਿੰਦੇ ਗੱਭਰੂ ਤਗੜਾ ਜੱਫਾ ਲਾ ਕੇ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ।
ਆਹ ਨੰਬਰ ਆਪਣੀ ਟੀਮ ਦੇ ਖਾਤੇ 'ਚ ਜੋੜ ਦਿੱਤਾ ਹੈ। ਉਧਰ ਪਹਿਲਾ ਜਿਹੜਾ ਮੈਚ ਹੋਵੇਗਾ, ਪਹਿਲੇ ਮੈਚ ਦੇ ਬੁਲਾਰੇ ਰਾਜੂ ਯੌਲ ਤੇ ਅਮਨ ਲੋਪੋ ਜੀ, ਯਾਰਾਂ ਦੇ ਯਾਰ ਸਾਡੇ ਵੀਰ, ਇਹ ਬੋਲਾਂ ਦੀ ਸਾਂਝ ਪਾਉਣਗੇ। ਨਦੀਪ ਭਰਾ ਵਰਗੇ ਸਾਰੇ ਸਤਿਕਾਰਯੋਗ ਟੈਕਨੀਕਲ ਕਮੇਟੀ ਸਾਡੇ ਜਮਿਆਲੇ ਤੇ ਤੁਹਾਡੇ ਵਰਗੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ। ਇੱਧਰ ਕਾਲਗੰਡ ਸਾਹਿਬ ਆ, ਉਧਰ ਖਾਲਸਾ ਜੀ ਆ, ਬਤਾਲੇ ਦਾ ਸੰਦੀਪ ਆ, ਧਾਮੀ ਸਾਹਿਬ ਆ, ਸੁੱਖਾ ਸਰਬਕੋਟ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾ ਰਿਹਾ ਹੈ। ਅੱਜ ਦਾ ਖੇਡ ਮੇਲਾ ਪੰਜਾਬ ਲਾਈਵ ਵਨ ਦੇ ਉੱਪਰ ਪੂਰੀ ਦੁਨੀਆ ਭਰ ਦੇ ਵਿੱਚ ਲਾਈਵ ਕੀਤਾ ਜਾ ਰਿਹਾ ਹੈ। ਵਿਸ਼ੇਸ਼ ਤੌਰ ਤੇ ਧੰਨਵਾਦ ਆ ਜਿੰਨੇ ਵੀ ਵੀਰ ਪ੍ਰਦੇਸ਼ਾਂ ਤੋਂ ਲਾਈਵ ਜੁੜ ਗਏ ਨੇ, ਸਾਰਿਆਂ ਦਾ ਧੰਨਵਾਦ। ਤੇ ਆਹ ਦੇ ਵੀ ਸਾਹਮਣੇ ਪਾਸੇ ਗੱਭਰੂ ਲੱਖੇ ਜੰਗੇ ਦਾ ਵਾਧਾ ਕਰ ਗਏ। ਉਧਰਲੇ ਪਾਸੇ ਪਹਿਲੇ ਮੁਕਾਬਲੇ ਦੀਆਂ ਟੀਮਾਂ ਨੂੰ ਫਿਰ ਬੇਨਤੀ ਹੈ ਵੀ ਆਈਏ ਤਿਆਰੀ ਕਰਕੇ ਗੈਲਰੀ ਨਾਲ। ਜਾਂਦਾ ਮੈਚ ਆਖਰੀ ਪੜਾਅ ਤੇ ਖੇਡਿਆ ਜਾ ਰਿਹਾ ਹੈ। ਇੱਕ ਪਾਸੇ ਟੀਮ ਖੇਡੇਗੀ ਮੇਰੇ ਮਿੱਤਰੋ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਮਾਝਾ ਤੇ ਸ੍ਰੀ ਬੇਰ ਸਾਹਿਬ ਕਬੱਡੀ ਕਲੱਬ ਸੁਰਖਪੁਰ ਕਪੂਰਥਲਾ। ਦੋਵਾਂ ਟੀਮਾਂ ਨੂੰ ਬੇਨਤੀ ਹੈ ਆਈਏ ਗੈਲਰੀ ਦੇ ਨਾਲ। ਪਰ ਇਧਰਲੇ ਪਾਸੇ ਦੇਖਾਂਗੇ ਗੁਰਦਾਸਪੁਰ ਲਾਇਨਜ਼ ਵੱਲੋਂ ਨੌਜਵਾਨ ਗੱਭਰੂ ਕਰਦਾ ਹੋਇਆ ਕਮਾਲ। ਆ ਲੱਗਿਆ ਈ ਔਰ ਕੱਢੀ ਖੁੱਚ ਕਿ ਮੂਹਰੇ ਅੜ ਕੇ ਹੌਸਲਾ ਕਰਕੇ ਆਹ ਪੁੱਤਰੇ ਸਾਂਝ ਸਿੰਘਾਂ ਤੋਂ ਫੜ ਕੇ ਕਿਸੇ ਕਿਸੇ ਨੂੰ ਮਾਣ ਹੁੰਦਾ ਠਿੱਬੀ ਲਾ ਕੇ ਡੇਗਣ ਦਾ, ਕਿ ਰਾਜੇ ਖੇਲੇ ਅੜਬ ਪੰਜਾਬੀ ਆਹ ਜਿਗਰਾ ਰੱਖਦੇ ਖੇਲਣ ਦਾ, ਕਿ ਰਾਜੇ ਖੇਲੇ ਅੜਬ ਪੰਜਾਬੀ ਆਹ ਜਿਗਰਾ ਰੱਖਦੇ ਖੇਲਣ।
ਆਹ ਕਹਿੰਦੇ ਜਿਗਰੇ ਦੀ ਖੇਡ ਆ ਮੇਰੇ ਵੀਰੋ, ਖੇਡ ਮੈਦਾਨ ਵਿੱਚ ਫਿੱਡੂ ਆ ਗਿਆ ਹੈ। ਆਓ ਕਹਿੰਦੇ ਫਿੱਡੂ ਦੀ ਕਬੱਡੀ, ਆਓ ਸਾਹਮਣੇ ਪਾਸੇ ਕਹਿੰਦੇ ਜ਼ੋਰ ਹੈ ਤੇ ਨੰਬਰ ਦੇਖਾਂਗੇ ਮੇਰੇ ਵੀਰੋ। ਫਿੱਡੂ ਨੇ ਕਹਿੰਦੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਇਧਰਲੇ ਪਾਸੇ ਸਾਡੇ ਬੜੇ ਪਿਆਰੇ ਵੀਰ ਨੇ ਹਰਦੀਪ ਸਿੰਘ ਜੀ ਭਿੰਡਰ, ਪੰਜਾਬ ਰੋਡਵੇਜ਼ ਇੰਸਪੈਕਟਰ ਯਾਦ ਕੈਨੇਡਾ ਤੋਂ, ਤੇ ਸਾਡਾ ਭਰਾ ਗੁਰਜੰਟ ਕੈਨੇਡਾ, ਸੁਖਚੈਨ ਭਿੰਡਰ, ਜਲ ਦਲਜੀਤ ਸਿੰਘ ਜੀ ਲੀਡਰ, ਔਰ ਸਾਡਾ ਭਰਾ ਮਨਦੀਪ ਕੈਨੇਡਾ ਤੋਂ, ਛੱਪਾ ਯੂਕੇ, ਤੇਜੀ ਪੁਰਤਗਾਲ, ਗੁਰਜੰਟ ਭਿੰਡਰ, ਹੈਪੀ ਭਿੰਡਰ, ਸੁਖਮੀਤ ਸਾਡਾ ਵੀਰ, ਪੰਮਾ ਵੀਰ, ਇਹਨਾਂ ਸਾਰੇ ਭਰਾਵਾਂ ਦਾ ਧੰਨਵਾਦ ਕਰਦੇ ਆ। ਐ ਮਲੇਰਕੋਟਲੇ ਭਰਾਵਾਂ ਦੇ ਵੱਡੇ ਯੋਗਦਾਨ ਨੇ। ਆਹ ਕਹਿੰਦੇ ਜਸਕਰਨ ਫੇਰ ਕਬੱਡੀ ਪਾ ਰਿਹਾ ਹੈ।
ਆਹ ਜੱਸ ਕਰਨ ਫੇਰ ਕਬੱਡੀ ਪਾ ਰਿਹਾ ਹੈ। ਦੂਜੇ ਪਾਸੇ ਵੀ ਗੁਰੂ ਦਾ ਸਿੰਘ ਖੁੱਚ ਕੱਢਦਾ ਮੇਰੇ ਮਿੱਤਰੋ, ਕਿਉਂ ਤੇਰੇ ਕੀ ਲੱਗਦੇ ਆ ਜਿਹੜੇ ਚਿੱਟਿਆਂ ਰੁਮਾਲਾਂ ਵਾਲੇ ਦੋ ਸਿੰਘ ਸਰਦਾਰ ਭਿੜਦੇ ਆ। ਐਂਗ ਦੇਖਾਂਗੇ ਜੱਸ ਕਰਨ ਆਪਣੀ ਟੀਮ ਦੇ ਖਾਤੇ 'ਚ ਜੋੜ ਕੇ। ਉਧਰਲੇ ਪਾਸੇ ਵੀ ਸਿੰਘ ਸਰਦਾਰ ਚਿੱਟੇ ਰੁਮਾਲ ਵਾਲੇ ਨੇ ਕਬੱਡੀ ਪਾਤੀ ਏ। ਇਧਰ ਸਾਜਨ ਬਿਆਸ ਵਾਲੇ ਨੇ ਐਨ ਕਹਿੰਦੇ ਮੇਰੇ ਮਿੱਤਰੋ ਗਰਾਊਂਡ ਦੇ ਵਿੱਚ ਕਲੀ ਪਾਤੀ ਏ। ਵੱਡਾ ਧੰਨਵਾਦ ਆ। ਆਓ ਸੁੱਖਾ ਮੱਗਾ ਯਾਰਾਂ ਦਾ ਯਾਰ ਕੋਟਰੇ ਵਾਲਾ ਹੈਪੀ, ਸਾਰੇ ਵੀਰਾਂ ਦਾ ਧੰਨਵਾਦ ਆ। ਪਰ ਆਹ ਦੇਖਾਂਗੇ ਸੰਘਰਸ਼ ਸਟਰਗਲ ਐਨ ਦੇ ਦੇ ਵੀ ਧਾਵੀ ਦੇ ਖਾਤੇ ਦੇ ਵਿੱਚ ਜੁੜਦਾ ਹੋਇਆ ਅਗਲੀ ਰੇਡ ਪਾਉਂਦੀ ਗੱਭਰੂ ਇਸ ਵੇਲੇ ਤਿਆਰ ਬਰ ਤਿਆਰ ਆ ਕਿ ਲੰਡਨ ਵਿੱਚ ਡਵਾਇਰ ਨੂੰ ਮਾਰ ਕੇ ਊਧਮ ਸਿੰਘ ਦਲੇਰੀ ਦਾ ਅੰਤ ਕਰ ਗਿਆ। ਲక్ష్ਮਣ ਸਿੰਘ ਨੇ ਖੂਨ ਦੇ ਨਾਲ ਧੋਤੇ ਆ ਜਿਹੜੇ ਜ਼ੁਲਮ ਨਰੈਣੂ ਮੱਤ ਕਰ ਗਿਆ। ਐਸੀ ਕਰਨੀ ਕੋਈ ਵੀ ਨਹੀਂ ਕਰ ਸਕਦਾ।
ਜਿਹੜੀ ਕਰਨੀ ਭਿੰਡਰਾਂ ਵਾਲਾ ਸੰਤ ਕਰ ਗਿਆ, ਤੇਰੇ ਦੀ ਦੁਨੀਆ ਤੱਕ ਯਾਦ ਰਹੂ ਦਿਲਬਰ, ਜਿਹੜਾ ਕਿਸਮਤ ਤੋਂ ਅੰਤ ਬੇਅੰਤ ਕਰ ਗਿਆ। ਪਰ ਉਧਰਲੇ ਪਾਸੇ ਦੇਖਾਂਗੇ ਲੱਗਿਆ ਹੀ ਔਰ ਭਰੀ ਬਗਲ ਕਿ ਕਦੀ ਉੱਤੇ ਕਦੀ ਥੱਲੇ, ਕਦੀ ਪੂਰੀ ਬੱਲੇ ਬੱਲੇ, ਕਿ ਮੂਹਰੇ ਅੜ ਕੇ ਹੌਸਲਾ ਕਰਕੇ ਆਹ ਪੁੱਤਰਿਆ ਸਾਹਣ ਸਿੰਘਾਂ ਤੋਂ ਫੜ ਕੇ। ਪਰ ਅੰਕ ਦੇਖਾਂਗੇ, ਆਓ ਸਾਹਮਣੇ ਦੇ ਪਾਸੇ ਬਾਬਾ ਬੁੱਢਾ ਸਾਹਿਬ ਕਬੱਡੀ ਕਲੱਬ ਰਵਿਦਾਸ ਦੀ ਟੀਮ ਦੇ ਹਿੱਸੇ ਜੁੜ ਗਏ। ਅਗਲੀ ਰੇਡ ਪਾਉਣੀ ਗੱਭਰੂ ਫਿਰ ਸਿੰਘ ਸਰਦਾਰ ਆ ਗਏ।
ਆਹ ਕਹਿੰਦੇ ਸਿੰਘ ਸਰਦਾਰ ਗੱਭਰੂ ਕਬੱਡੀ ਪਾਉਣ ਵਾਸਤੇ ਤਿਆਰ ਹੈ ਖੇਡ ਦੇ ਮੈਦਾਨ ਵਿੱਚ ਵੀਰ। ਉਧਰਲੇ ਪਾਸੇ ਸਾਡਾ ਭਰਾ ਸੰਨੀ ਭਿੰਡਰ ਯੂਕੇ ਤੋਂ, ਜਿਸ ਭਰਾ ਦੀਆਂ ਜਿੰਨੀਆਂ ਵੀ ਸੱਜੀਆਂ ਖੱਬੀਆਂ ਬਾਹਾਂ ਪੁੱਜਣ ਵਾਲੇ ਜਿੰਨੇ ਵੀ ਭਰਾ ਪੁੱਜੇ ਹੋਏ ਨੇ, ਸਾਰੇ ਭਰਾਵਾਂ ਦਾ ਧੰਨਵਾਦ ਕਰਦੇ ਆ। ਇਧਰਲੇ ਪਾਸੇ ਸਾਡੇ ਬਹੁਤ ਹੀ ਸਤਿਕਾਰਯੋਗ ਨੇ ਕਾਰਜ ਸਰਪੰਚ ਸਾਹਿਬ ਰਾਮਪੁਰ ਚਿੱਤ, ਮਹਾਂਵੀਰ ਸਰਪੰਚ ਸਾਹਿਬ ਬਾਸਰ ਕੇ, ਦਿਨੇਸ਼ ਕੰਗ ਸਾਹਿਬ, ਇਹਨਾਂ ਭਰਾਵਾਂ ਦੀ ਵੀ ਅੱਜ ਵੱਡੀ ਹਾਜ਼ਰੀ ਹੋਣੀ ਹੈ ਔਰ ਧੰਨਵਾਦ ਕਰਦੇ ਸਾਰੇ ਵੀਰਾਂ ਦਾ। ਲਓ ਜਸਕਰਨ ਫਿਰ ਆ ਗਿਆ। ਆਹ ਕਬੱਡੀ ਪਾਉਣ ਵਾਸਤੇ ਵੀਰ, ਆਹ ਦੂਸਰੇ ਪਾਸੇ ਗੱਭਰੂ ਨੇ ਪੱਟੀ ਹੈ ਖੁੱਚ ਕਿ ਖੁੱਚ ਕੱਢਣੀ ਤੇ ਬੜੀ ਔਖੀ ਲਾਉਣੀ ਹੈ। ਕਬੱਡੀ ਦੇ ਵਿੱਚ ਭਾਗ ਵੱਜਣੇ ਤਾਂ ਮਿਹਨਤਾਂ ਨਾਲ ਲੱਗਦੇ ਨੇ
ਇਹਦੇ ਵਿੱਚ ਸਰਕਾਰ ਦੇ ਵੀ ਪਹੁੰਚੇ ਨੇ, ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲੋਂ ਪ੍ਰਬੰਧਕ ਕਮੇਟੀ ਦੇ ਵੱਲੋਂ ਜੀ ਆਇਆਂ ਧੰਨਵਾਦ ਕੀਤਾ ਜਾ ਰਿਹਾ ਹੈ। ਇਧਰਲੇ ਪਾਸੇ ਕਬੱਡੀ ਪਾਉਣ ਗੱਭਰੂ ਤਿਆਰ ਬਰ ਤਿਆਰ ਆ, ਪਰ ਆਹ ਦੇ ਵਿੱਚ ਸਾਹਮਣੇ ਪਾਸੇ ਚਾਰ ਮਿੱਤਰੋ ਦੇਖਾਂਗੇ ਕਿਹੜਾ ਕਰਦਾ ਕਮਾਲ ਕਿ ਚਾਰੇ ਗੱਭਰੂ ਚੋਟੀ ਦੇ ਤੀਰਥ ਬਾਜ ਦੇ ਰਾਜਾ ਦੀਪਾ ਖਾਣਾ ਪਾਕਿਓ ਨਸ਼ਿਆਂ ਤੋਂ ਕਾਹਦਾ ਜ਼ਿੰਦਗੀ ਨਾਲ ਸਰੀਕਾ। ਇਹ ਖੇਡ ਪੰਜਾਬੀਆਂ ਦੀ ਆਹ ਖੜੀ ਕਿਉਂ ਜੋ ਵਿੱਚ ਬਤਾ ਕੇ ਸਿੰਘ ਫਸ ਕੇ ਕੁੰਡੀਆਂ ਦੇ ਤੇ ਮਿੱਤਰਾ ਬਹਿ ਗਿਆ ਗੁੰਡੀ ਲਾ ਕੇ। ਆਹ ਸਿੰਘ ਫਸ ਕੇ ਕੁੰਡੀਆਂ ਦੇ ਆਹ ਫਿੱਟੂ ਦਾ ਜਿਹੜਾ ਆਪਾਂ ਜਦੋਂ ਐਕਸ਼ਨ ਬਾਈ ਟੀਮਾਂ ਖੇਡਦਾ ਦੇ ਵਿੱਚ ਮੁੰਡਾ ਢਿੱਡ ਹਿਲਾਉਣ ਵਾਲਾ ਆਹ ਫਿੱਟੂ ਹੁਣ ਗੱਭਰੂ ਜਵਾਨ ਹੋ ਗਿਆ ਮਿੱਤਰੋ, ਆਲ ਉੱਪਰ ਦੇ ਵਿੱਚ ਗੱਲਾਂ ਕਰਨ ਲੱਗ ਪਿਆ। ਅੰਡਰ ਟਵੰਟੀ ਦਾ ਮੈਚ ਆ, ਪਰ ਆਓ ਫਿੱਟੂ ਨੇ ਮੇਰੇ ਮਿੱਤਰੋ ਅਪੀਲ ਕੀਤੀ ਜਾ ਕੇ ਧਾਵੀ ਦੇ ਖਾਤੇ ਦੇ ਵਿੱਚ ਕਿ ਸਾਡਾ ਹੱਕ ਇੱਥੇ ਰੱਖ। ਅਵੇ ਰੇਡ ਪਾਉਣੀ ਗੱਭਰੂ ਫੇਰ ਤਿਆਰ ਹੋ ਤਿਆਰ।
ਆਹ ਕਹਿੰਦੇ ਗੱਭਰੂ ਕਬੱਡੀ ਪਾਉਣ ਵਾਸਤੇ ਤਿਆਰ ਬਰ ਤਿਆਰ ਹੈ ਖੇਡ ਦੇ ਮੈਦਾਨ ਵਿੱਚ। ਇਧਰਲੇ ਪਾਸੇ ਸਾਡੇ ਮਰਦ ਤੋਂ ਸਰਪੰਚ ਸਾਹਿਬ ਪੁੱਜੇ ਹੋਏ ਨੇ, ਜੋਬਨ ਸ਼ਾਹ ਜੀ ਸਰਪੰਚ ਸਾਹਿਬ ਮੱਦ ਵਾਲੇ, ਉਹ ਵੀ ਭਰਾ ਪੁੱਜੇ ਹੋਏ ਨੇ, ਧੰਨਵਾਦ ਕਰਦੇ ਆ। ਮੰਗਾ ਮੱਝ ਜੀ ਵੀ ਪੁੱਜੇ ਹੋਏ ਨੇ, ਉਹਨਾਂ ਦਾ ਵੀ ਬਹੁਤ ਬੜਾ ਧੰਨਵਾਦ ਕਰਦੇ ਆ। ਅੱਜ ਵੱਡੇ ਮਾਣ ਹੋਣੇ ਆ, ਆਹ ਕਹਿੰਦੇ ਖਿਡਾਰੀਆਂ ਦੇ ਵੱਡੇ ਮਾਣ ਸਨਮਾਨ ਹੋਣੇ ਆ। ਮੇਜਰ ਲੀਗ ਕਬੱਡੀ ਫੈਡਰੇਸ਼ਨ ਦੀਆਂ ਕਹਿੰਦੇ ਅੱਠ ਅਕੈਡਮੀਆਂ ਦੇ ਅੱਜ ਵੱਡੇ ਮੁਕਾਬਲੇ ਹੋਣੇ ਆ। ਆਹ ਕਹਿੰਦੇ ਭਿੰਡਰਾਂ ਦੀ ਧਰਤੀ ਤੇ ਵੱਡਾ ਕਬੱਡੀ ਕੱਪ ਹੈ ਵੀਰੋ। ਬਹੁਤ ਨੰਬਰ ਦੇਖਾਂਗੇ ਜਾਫੀ ਨੇ ਕਹਿੰਦੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਮੈਂ ਬੇਨਤੀ ਕਰਦਾ।
ਉਧਰ ਚੱਲਦਾ ਮੈਚ ਸਮਾਪਤ ਆ। ਕਿਰਪਾ ਕਰਕੇ ਜਿਹੜੀਆਂ ਅੱਠ ਇਨਵਾਈਟਡ ਕਲੱਬਾਂ ਨੇ ਜਿਹੜੀਆਂ ਮੇਜਰ ਲੀਗ ਕਬੱਡੀ ਫੈਡਰੇਸ਼ਨ ਦੇ ਖੇਡਣਾ, ਉਹਨਾਂ ਦਾ ਪਹਿਲਾ ਮੈਚ ਸ੍ਰੀ ਬੇਰ ਸਾਹਿਬ ਕਬੱਡੀ ਕਲੱਬ ਸੁਰਖਪੁਰ ਕਪੂਰਥਲਾ ਤੇ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਮਾਝਾ। ਟੀਮਾਂ ਨੂੰ ਬਾਰ-ਬਾਰ ਬੇਨਤੀ ਕੀਤੀ ਜਾ ਰਹੀ ਹੈ ਕਿ ਤਿਆਰੀ ਕਰਕੇ ਜਲਦੀ ਨਾਲ ਗਰਾਊਂਡ ਦੇ ਵਿੱਚ ਆ ਜਾਣ। ਉਧਰ ਚੱਲਦਾ ਮੈਚ ਜਿਹੜਾ ਸਮਾਪਤ ਹੋ ਚੁੱਕਿਆ, ਗਰਾਊਂਡ ਖਾਲੀ ਆ। ਸੋ ਕਿਰਪਾ ਕਰਕੇ ਪਹਿਲੇ ਮੁਕਾਬਲੇ ਦੀਆਂ ਟੀਮਾਂ ਦੇ ਬੇਨਤੀ ਆਈਏ ਤਿਆਰੀ ਕਰਕੇ ਜਲਦੀ ਦੇ ਨਾਲ।
ਹਾਂਜੀ, ਦੋਨਾਂ ਟੀਮਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਸ਼ਹੀਦ ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਮਾਝਾ ਵਰਸਸ ਸ਼੍ਰੀ ਬੇਰ ਸਾਹਿਬ ਕਬੱਡੀ ਕਲੱਬ ਸੁਰਖਪੁਰ ਕਪੂਰਥਲਾ, ਦੋਨੇ ਟੀਮਾਂ ਜਿਹੜੀਆਂ ਉਹ ਖੇਡ ਮੈਦਾਨ 'ਚ ਹੋਣ।
ਉਧਰ ਦੋ ਮੋਟਰਸਾਈਕਲ ਵੀ ਗਰਾਊਂਡ ਦੇ ਵਿੱਚ ਆ ਗਏ ਆ, ਜਿਹੜੇ ਅੱਜ ਦੇ ਖੇਡ ਮੇਲੇ ਦੇ ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਦਿੱਤੇ ਜਾਣਗੇ। ਪਹਿਲਾ ਪ੍ਰਾਈਜ਼ ਢਾਈ ਲੱਖ, ਦੂਜਾ ਇਨਾਮ ਦੋ ਲੱਖ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਮੋਟਰਸਾਈਕਲ ਦਿੱਤੇ ਜਾਣਗੇ। ਫਿਰ ਮਿੱਤਰੋ, ਵੱਡੀਆਂ ਗੱਲਾਂ ਭਿੰਡਰਾਂ ਦੀ ਧਰਤੀ ਤੇ ਹੋਣਗੀਆਂ। ਅਗਲੀ ਗੱਲ ਮੈਚ ਤੇ ਸਾਡਾ ਬਹੁਤ ਹੀ ਸਤਿਕਾਰਯੋਗ ਵੀਰ ਅਮਨ ਲੋਪੋ ਜੀ ਤੇ ਰਾਜੂ ਯੌਲ ਵੀਰਾਂ ਦੇ ਬੇਨਤੀ ਆ ਮੈਚ ਤੇ ਆ ਜਾਣ। ਵਿਸ਼ੇਸ਼ ਤੌਰ ਤੇ ਧੰਨਵਾਦ ਇੱਕ ਵਾਰੀ ਸਾਰੇ ਸਤਿਕਾਰਯੋਗ ਪਤਵੰਤੇ ਸੱਜਣਾ ਦਾ, ਸਨੀ ਭਿੰਡਰ ਦਾ, ਰੌਚ ਭਿੰਡਰ ਦਾ, ਦਿਨੇਸ਼ ਕੰਗ, ਯਾਰਾਂ ਦਾ ਯਾਰ, ਜਿੰਨੇ ਵੀਰ ਨੇ ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦ।
ਔਰ ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ, ਸਾਡੇ ਸਨੀ ਭਿੰਡਰ ਯੂਕੇ, ਰੋਹਿਤ ਭਿੰਡਰ ਸਾਹਿਬ ਜੀ ਔਰ ਦਿਨੇਸ਼ ਕੰਗ ਸਾਹਿਬ।
ਉਧਰ ਜਿਹੜੇ ਵੀਰ ਲੰਗਰ ਦੀ ਸੇਵਾ ਕਰ ਰਹੇ, ਸਾਡਾ ਵੀਰ ਲੀਡਰ ਪੰਮਾ ਭਾਜੀ, ਸੋਨੂ ਮੋਹੰਤੀ ਫੁੱਟਬਾਲ ਖਿਡਾਰੀ, ਅਰਸ਼ ਭਿੰਡਰ ਤੇ ਬਾਕੀ ਸਾਰੇ ਸਤਿਕਾਰਯੋਗ ਸੇਵਾਦਾਰ ਵੀਰਾਂ ਦਾ, ਸੱਜਣਾ ਦਾ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਬਾਬੇ ਨਾਨਕ ਦੀ ਬਖਸ਼ੀ ਹੋਈ ਦਾਤ ਵੀਹ ਰੁਪਏ ਦਾ ਲੰਗਰ ਤਿਆਰ ਕਰਕੇ ਸੰਗਤਾਂ ਤਾਈਂ ਪਹੁੰਚਦਾ ਕੀਤਾ ਹੈ। ਵਿਸ਼ੇਸ਼ ਤੌਰ ਤੇ ਧੰਨਵਾਦ ਆ ਸਾਰੇ ਸਤਿਕਾਰਯੋਗ ਵੀਰਾਂ ਦਾ।
ਹਾਂ, ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ। ਬੇਨਤੀ ਕਰਦਾ ਸਾਡੇ ਵੱਡੇ ਭਰਾ ਜੀ ਅਮਨ ਲੋਪੋ ਜੀ ਮਾਈਕ ਉੱਤੇ ਆਉਣਗੇ ਔਰ ਰਾਜੂ ਜੌਹਲ ਜੀ ਸਾਡਾ ਭਰਾ ਵੀ ਹੈ ਔਰ ਬੂਟਾ ਅਮਰੀਆ ਨੇ ਜੀ ਸਟਾਰ ਲੋਕ ਪੁੱਜੇ ਨੇ, ਵਿਸ਼ਾਲ ਦਰਾਏ ਔਰ ਨਾਲ ਸੁਨੀਲ ਪ੍ਰਾਚਾ, ਮੱਖਣ ਅਲੀ ਜੀ, ਅਮਰੀਕ ਖੋਸਾ ਕੋਟਲਾ ਔਰ ਬਰਾੜ ਸਾਡੇ ਭਰਾ ਦਾ ਧੰਨਵਾਦ ਕਰਦੇ ਆਪਾਂ ਤੁਹਾਡੀ ਸਾਰੇ ਭਰਾਵਾਂ ਦਾ ਧੰਨਵਾਦ ਹੈ। ਔਰ ਸ਼ਹੀਦ ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਮਾਝਾ ਵਰਸਸ ਸ਼੍ਰੀ ਬੇਰ ਸਾਹਿਬ ਕਬੱਡੀ ਕਲੱਬ ਸੁਰਖ।